Mullanpur, ਹਲਕਾ ਦਾਖਾ, ਹਲਕਾ ਜਗਰਾਉਂ ਅਤੇ ਲੁਧਿਆਣੇ ਤੋਂ ਜਿੰਨੇ ਵੀ ਤੁਸੀਂ ਪ੍ਰੈਸ ਵਾਲੇ ਇੱਥੇ ਸੱਜਣ ਪਹੁੰਚੇ ਹੋ, ਤੁਹਾਡਾ ਇੱਥੇ ਪਹੁੰਚਣ ਤੇ ਮੈਂ ਸਵਾਗਤ ਕਰਦਾ ਵਾਂ। ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਇਸ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਚੰਦ ਸਿੰਘ ਡੱਲਾ ਜੀ, ਚੇਅਰਮੈਨ ਸਾਬਕਾ ਮਾਰਕੀਟ ਕਮੇਟੀ ਸਰਦਾਰ ਜਗਦੀਸ਼ ਸਿੰਘ ਗੋਰਸੀਆ, ਸਾਡੇ ਸਤਿਕਾਰਯੋਗ ਬਾਪੂ ਜੀ, ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਸਰਦਾਰ ਗੁਲਦੀਪ ਸਿੰਘ ਫੱਲੇਵਾਲ, ਅਮਨਦੀਪ ਸਿੰਘ ਸਵੱਦੀ ਜੋ ਕਿ ਜ਼ੋਨ ਪੜੈਣ ਤੋਂ ਉਮੀਦਵਾਰ ਸੀ, ਤੇ ਬੀਬਾ ਪਰਮਜੀਤ ਕੌਰ ਰੂਮੀ, ਗੁਰਿੰਦਰਜੀਤ ਸਿੰਘ ਰੂਮੀ, ਸਰਦਾਰ ਸਰਜੀਤ ਸਿੰਘ ਕੋਠੇਹਾਂਸ, ਦੀਦਾਰ ਸਿੰਘ ਮਲਕ ਜੋ ਕਿ ਜਗਰਾਉਂ ਤੋਂ ਗਾਲਬ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਨੇ, ਅਤੇ ਸਮੁੱਚੇ ਸਾਡੇ ਸਰਕਲ ਪ੍ਰਧਾਨ ਇੱਥੇ ਪਹੁੰਚੇ ਨੇ ਤੇ ਜਿੰਨੇ ਵੀ ਆ ਮੇਰੇ ਸਤਿਕਾਰਯੋਗ ਸੱਜਣ ਪਿੱਛੇ ਸਾਡੇ ਬਲਾਕ ਸੰਮਤੀਆਂ ਦੇ ਉਮੀਦਵਾਰ ਪਹੁੰਚੇ ਨੇ। ਦੇਖੋ, ਜਿਵੇਂ ਕੱਲ ਸਰਕਾਰ ਨੇ ਇੱਕ ਬੜੀ ਵੱਡੀ ਪਲੈਨਿੰਗ ਦੇ ਤਹਿਤ ਇੱਕ ਟੈਕਨੀਕਲ ਬੂਥ ਕੈਪਚਰਿੰਗ ਕੀਤੀ, ਜਿਹੜੀ ਮਨੀਸ਼ ਸਿਸੋਦੀਆ ਦਾ ਜਿਹੜਾ ਸਾਮ ਦਾਮ ਦੰਦ ਭੇੜ ਵਾਲੀ ਜਿਹੜੀ ਗੱਲ ਆ, ਉਸ ਨੂੰ ਇਹਨਾਂ ਨੇ ਲਾਗੂ ਕੀਤਾ। ਪਹਿਲਾਂ ਤਾਂ ਇਹਨਾਂ ਨੇ ਪੋਲਿੰਗ ਦਾ ਜਿਹੜਾ ਸਮਾਂ ਵਾ ਉਹ 2 ਘੰਟੇ ਸਿੱਧਾ ਹੀ ਘਟਾ ਦਿੱਤਾ। ਫਿਰ ਇਹਨਾਂ ਨੇ ਪੋਲਿੰਗ ਸਟਾਫ ਨੂੰ ਇੱਕ ਸਖਤ ਇਨਸਟਰਕਸ਼ਨ ਸੀਗੀ ਕਿ ਬੜੀ ਹੌਲੀ ਹੌਲੀ ਪੋਲਿੰਗ ਕਰਾਉਣੀ ਹੈ, ਕਿਉਂਕਿ ਅਕਾਲੀ ਦਲ ਦੇ ਜਿਹੜੇ ਵਰਕਰ ਆ, ਅਕਾਲੀ ਦਲ ਦੇ ਵੋਟਰ ਆ, ਉਹਨਾਂ 'ਚ ਉਤਸ਼ਾਹ ਸੀਗਾ। ਫਿਰ ਇਹਨਾਂ ਨੇ ਜਦੋਂ ਪੋਲਿੰਗ ਸ਼ੁਰੂ ਹੋਈ, ਅਜੇ ਸਵੇਰ ਦਾ 9 ਵਜੇ ਦਾ ਹੀ ਸਮਾਂ ਸੀਗਾ ਤੇ ਮੈਂ ਬੱਦੋਵਾਲ ਤੋਂ ਮੈਨੂੰ ਫੋਨ ਆਇਆ, ਸਾਡਾ ਨੌਜਵਾਨ ਉਮੀਦਵਾਰ ਆ ਮਨਜੋਤ ਸਿੰਘ ਮਨੀ, ਉਸਨੇ ਮੈਨੂੰ ਦੱਸਿਆ ਕਿ ਜੀ ਵੋਟਰਾਂ ਨੂੰ ਅੰਦਰੋਂ ਵਾਪਸ ਭੇਜਿਆ ਜਾ ਰਿਹਾ ਹੈ, ਕਹਿ ਕੇ ਕਿ ਤੁਹਾਡੀ ਵੋਟ ਨਹੀਂ ਗੀ। ਤਾਂ ਮੈਂ ਫੌਰਨ ਤੌਰ ਤੇ ਜਦੋਂ ਉੱਥੇ ਪਹੁੰਚਿਆ ਤਾਂ ਮੈਂ ਦੇਖ ਕੇ ਹੈਰਾਨ ਰਹਿ ਗਿਆ ਕਿ ਜਿਹੜੀ ਆਹ ADC ਦਫ਼ਤਰ ਤੋਂ ਸਾਨੂੰ ਚੋਣ ਲਿਸਟ ਮੁਹੱਈਆ ਹੁੰਦੀ ਹੈ, ਇੱਕ ਪੂਰਾ ਬੰਡਲ ਜ਼ਿਲ੍ਹਾ ਪ੍ਰਧਾਨ ਬੈਠੇ ਆ, ਆਪਦਾ ਲੈਟਰ ਪੈਡ ਦੇ ਕੇ ਉਥੋਂ ਲੈ ਕੇ ਆਉਂਦੇ ਆ। ਇਹੀ ਲਿਸਟ ਸਾਡੇ ਬਸਤਿਆਂ 'ਚ ਜਾਂਦੀ ਆ, ਉਹੀ ਲਿਸਟ ਅੱਗੇ ਸਾਡੇ ਪੋਲਿੰਗ ਬੂਥਾਂ ਤੇ ਹੁੰਦੀ ਹੈ ਤੇ ਇਹੀ ਲਿਸਟ ਜਿਹੜੇ ਸਾਡੇ ਪੋਲਿੰਗ ਏਜੰਟ ਨੇ ਉਹ ਉਹਨਾਂ ਕੋਲ ਅੰਦਰ ਹੁੰਦੀ ਆ। ਪਰ ਇਹ ਲਿਸਟ ਜੋ ਅੰਦਰ ਲਿਸਟ ਆ ਸਟਾਫ ਕੋਲ, ਉਸ ਦੇ ਨਾਲ ਮੈਚ ਹੀ ਨਹੀਂ ਕਰ ਰਹੀ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵੋਟਰਾਂ ਨੂੰ ਟਾਰਗੇਟ ਕੀਤਾ ਗਿਆ। ਇਕੱਲੇ ਬੱਦੋਵਾਲ ਤੋਂ 300-350 ਦੀ ਵੋਟ ਕੱਟੀ ਗਈ, 300 ਤੇ 300 ਗਿਣਤੀ ਦੀ, ਅਕਾਲੀ ਦਲ ਦੇ ਵੋਟਰਾਂ ਨੂੰ ਪ੍ਰਭਾਵਿਤ ਕਰਨ ਲਈ। ਬੜੀ ਗਿਣੀ ਮਿਣੀ ਜਿਹੜੀ ਸਾਜ਼ਿਸ਼ ਆ ਇਸ ਦੇ ਤਹਿਤ ਹੋਇਆ, ਕਿਉਂਕਿ ਇੱਥੇ ਦਾ ਜਿਹੜਾ ਵਿਧਾਇਕ ਵੀ ਆ ਉਹ ਵੀ ਇੱਕ ਆਮ ਆਦਮੀ ਪਾਰਟੀ ਦਾ ਏਜੰਟ ਬਣ ਕੇ ਕੰਮ ਕਰ ਰਿਹਾ, ਆਮ ਆਦਮੀ ਪਾਰਟੀ ਦਾ ਏਜੰਟ ਬਣ ਕੇ, ਜੋ ਉਹ ਭਗਵੰਤ ਮਾਨ ਨੂੰ ਫੋਨ ਕਰਕੇ ਕਹਿ ਦਿੰਦਾ ਵਾ, ਇੱਥੇ ਦੇ ਹਲਕਾ ਇੰਚਾਰਜ ਦੀ ਗੱਲ ਕੱਟ ਕੇ ਵੀ ਉਹ ਕਰ ਦਿੱਤੀ ਜਾਂਦੀ ਆ, ਉਹ ਧਾਂਦਲੀਆਂ ਕਰ ਦਿੱਤੀਆਂ ਜਾਂਦੀਆਂ ਨੇ। ਹੁਣ ਮੈਂ ਗੱਲ ਕਰ ਲਵਾਂ, ਆਹ ਲਿਸਟ ਆ ਜੀ ਜਿਹੜੀ ਸਾਨੂੰ ADC ਦਫ਼ਤਰ ਤੋਂ ਮੁਹੱਈਆ ਹੋਈ ਆ, ਹਰ ਲਿਸਟ ਤੇ ਸਟੈਂਪ ਲੱਗੀ ਹੋਈ ਹੈ। ਇਸ ਦੇ ਵਿੱਚ ਜਿਹੜੀ ਆ 40 ਨੰਬਰ, ਇਹ ਸਵੱਦੀ ਕਲਾਂ ਦੀ ਮੈਂ ਗੱਲ ਕਰ ਰਿਹਾ, ਇੱਥੇ ਵੀ 350 ਵੋਟ ਕੱਟੀ ਗਈ ਆ। 40 ਨੰਬਰ ਜਿਹੜੀ ਚੁਨਕੀ ਨਾਮ ਦੀ ਵੋਟ ਆ, ਪਤਨੀ ਆ ਅਮਨਜੀਤ ਸਿੰਘ, ਆਹ ਲਿਸਟ ਜਿਹੜੀ ਅੰਦਰ ਆ, ਇਸ ਦੇ ਵਿੱਚ ਇਹ ਰਾਤੋਂ ਰਾਤ ਡਿਲੀਟ ਕਰ ਦਿੱਤੀ ਗਈ। ਇਹ ਵੀ ਅਸੀਂ ਬੜੀ ਔਖੀ ਹੁਣ ਲਿਸਟ ਲਈ ਆ ਜਿਹੜੀ ਡਿਲੀਟਡ ਵੋਟਾਂ ਦੀ। ਇਹ ਲਿਸਟ ਸਾਨੂੰ, ਇਹ ਲਿਸਟਾਂ ਅਸੀਂ ਕਿਤੋਂ ਹੋਰ ਤਾਂ ਲੈ ਕੇ ਨਹੀਂ ਆਏ। ਜੇ ਇਹਨਾਂ ਨੇ ਇਹ ਲਿਸਟਾਂ ਕੱਟਣੀਆਂ ਸਨ ਤਾਂ ਇਹ ਸਾਨੂੰ ਪਹਿਲਾਂ ਦੱਸਦੇ ਕਿ ਆਹ ਵੋਟਾਂ ਕੱਟੀਆਂ ਗਈਆਂ। ਪਿੰਡ ਦੇ ਵਿੱਚ ਵੋਟਰ ਮੌਜੂਦ ਨੇ। ਬੱਦੋਵਾਲ ਦੇ ਵਿੱਚ 80 ਸਾਲ ਦੇ ਬਾਬਾ ਜੀ ਇੱਕ, ਤੇ ਤੁਸੀਂ ਕੱਲ ਮੀਡੀਆ ਰਾਹੀਂ ਵੀ ਦਿਖਾਇਆ, ਉਹ ਸਾਰੀ ਜ਼ਿੰਦਗੀ ਉਹਨਾਂ ਦੀ ਲੰਘ ਗਈ ਆ ਵੋਟ ਪਾਉਂਦਿਆਂ ਨੂੰ, ਕਦੇ ਵਿਦੇਸ਼ ਵੀ ਨਹੀਂ ਗਏ, ਉਹਨਾਂ ਦੀ ਵੋਟ ਕੱਟ ਦਿੱਤੀ ਗਈ। ਤੇ ਇੱਕ ਹੋਰ ਬੜੀ ਹੈਰਾਨੀ ਦੀ ਗੱਲ ਮੈਂ ਕੱਲ ਵੀ ਦੱਸੀ ਸੀ, ਕੀ ਖੇਡ ਚੱਲ ਰਹੀ ਸੀ। ਜਦੋਂ ਪੋਲਿੰਗ ਦੀ ਜਿਹੜੀ ਪਰਚੀ ਹੁੰਦੀ ਆ, ਉਹ ਲੈ ਕੇ ਅੰਦਰ ਪਾਰਟੀਆਂ ਦੇ ਪੋਲਿੰਗ ਏਜੰਟ ਕੋਲ ਕੋਈ ਜਾਂਦਾ ਸੀ, ਤਾਂ ਸਾਡੀ ਪਾਰਟੀ ਦਾ ਜਿਹੜਾ ਪੋਲਿੰਗ ਏਜੰਟ ਸੀ ਉਹ ਆਪਦੀ ਲਿਸਟ ਨਾਲ ਮੈਚ ਕਰ ਦਿੰਦੇ ਸੀ, ਓਕੇ ਕਰ ਦਿੰਦੇ। ਪਹਿਲੇ ਟੇਬਲ ਤੇ ਉਹਨਾਂ ਦੀ ਪਰਚੀ ਚਲੇ ਜਾਂਦੀ ਸੀ ਸਟਾਫ ਕੋਲ, ਪਹਿਲੇ ਟੇਬਲ ਤੋਂ ਵੀ ਉਹ ਓਕੇ ਹੋ ਜਾਂਦੀ ਸੀ। ਦੂਜੇ ਟੇਬਲ ਤੇ ਸਿਆਹੀ ਲੱਗਦੀ ਆ, ਜਿਹੜਾ ਨਿਸ਼ਾਨੀ ਆ ਉਹ ਲਾ ਦਿੱਤੀ ਜਾਂਦੀ ਸੀ ਵੋਟਰ ਤੇ। ਤੀਜੇ ਨੰਬਰ ਤੇ ਜਿੱਥੇ ਸਾਈਨ ਹੁੰਦੇ ਨੇ, ਜਿੱਥੋਂ ਬੈਲਟ ਪੇਪਰ ਮਿਲਦਾ, ਜਦੋਂ ਵੋਟਰ ਉੱਥੇ ਪਹੁੰਚਦਾ ਸੀ ਤਾਂ ਉੱਥੇ ਕਹਿ ਦਿੱਤਾ ਜਾਂਦਾ ਸੀ ਕਿ ਇਹ ਤੁਹਾਡੀ ਵੋਟ ਮੌਜੂਦ ਨਹੀਂ, ਤੁਹਾਡੀ ਕੱਟੀ ਗਈ ਆ। ਉੱਥੇ ਇਹਨਾਂ ਨੇ ਆਹ ਜਿਹੜੀ ਡਿਲੀਟਡ ਵੋਟਾਂ ਵਾਲੀ ਲਿਸਟ ਆ, ਇਹ ਰੱਖੀ ਹੋਈ ਸੀ ਵੋਟਰਾਂ ਨੂੰ ਡਰਾਉਣ ਲਈ, ਵੋਟਰਾਂ ਨੂੰ ਭੰਬਲ ਭੂਸੇ 'ਚ ਪਾਉਣ ਲਈ। ਉੱਥੋਂ ਵੋਟਰ ਚੁੱਪ ਚੁੱਪ ਕੀਤਾ ਚਲੇ ਜਾਂਦੇ। ਕੋਈ ਤਾਂ ਵੋਟਰ ਆ ਕੇ ਸਾਨੂੰ ਦੱਸ ਦਿੰਦਾ ਸੀ ਬਾਹਰ ਕਿ ਇਹ ਵੋਟ ਮੇਰੀ ਕੱਟੀ ਹੋਈ ਆ। ਤਾਂ ਇਹਨਾਂ ਨੇ ਇਸ ਇੱਕ ਬਹੁਤ ਵੱਡੀ ਪਲੈਨਿੰਗ ਬਣਾ ਲਈ ਕਿ ਅਕਾਲੀ ਦਲ ਦੇ ਜਿਹੜਾ ਕਾਡਰ ਆ, ਅਕਾਲੀ ਦਲ ਦੇ ਪਿੰਡਾਂ ਦੇ ਵਰਕਰ ਹੁੰਦੇ ਆ, ਜਿਨ੍ਹਾਂ ਨੇ ਘਰੋਂ ਘਰੀ ਜਾ ਕੇ ਵੋਟਾਂ ਭੁਗਤਾਉਣੀਆਂ ਹੁੰਦੀਆਂ ਨੇ, ਬਜ਼ੁਰਗ ਵੋਟਾਂ ਨੂੰ ਲੈ ਕੇ ਆਉਣਾ ਹੁੰਦਾ, ਇਹਨਾਂ ਨੇ ਉਹ ਵੋਟਾਂ ਸਾਨੂੰ ਭੰਬਲ ਭੂਸੇ 'ਚ ਇਹੀ ਪਾ ਲਿਆ। ਸਾਰਾ ਦਿਨ ਕੱਲ ਸਾਡਾ ਜਿਹੜਾ ਕਾਡਰ ਸੀ ਉਹ ਆਹੀ ਕੁਝ ਠੀਕ ਕਰਦਾ ਰਹਿ ਗਿਆ। ਫਿਰ ਇਹਨਾਂ ਨੇ ਸਾਨੂੰ ਇੱਕ ਨੰਬਰ ਦਿੱਤਾ ਕਿ ਕੋਈ ਵੀ ਵੋਟ ਜਿਹੜੀ ਕੱਟੀ ਗਈ ਆ, ਨੰਬਰ ਤੇ ਫੋਨ ਕਰ ਦਿਓ, ਅਸੀਂ ਠੀਕ ਕਰਾ ਦਾਂਗੇ। ਕਿੰਨੀਆਂ ਕੁ ਠੀਕ ਕਰਾ ਲਾਂਗੇ? ਪਹਿਲਾਂ ਹੀ ਪੋਲਿੰਗ ਦਾ ਸਮਾਂ ਘੱਟ ਆ। ਪੂਰੇ ਸਵੱਦੀ ਵਿੱਚੋਂ ਸਿਰਫ 350 ਦੇ ਵਿੱਚੋਂ 18 ਵੋਟਾਂ ਕਰੈਕਟ ਕਰਵਾ ਸਕੇ ਅਸੀਂ ਐਸਡੀਐਮ ਦਫ਼ਤਰ ਤੋਂ, ਕਿਉਂਕਿ 7-8 ਮਿੰਟ ਲੱਗ ਜਾਂਦੇ ਸੀ। ਠੀਕ ਆ, ਐਸਡੀਐਮ ਮੈਡਮ ਵੱਲੋਂ ਨੰਬਰ ਇੱਕ ਦਿੱਤਾ ਗਿਆ, ਉਹਦੇ ਤੇ ਸਿਰਫ 18 ਵੋਟਾਂ। ਤਾਂ ਇਹ ਇੱਕ ਗਿਣੀ ਮਿੱਠੀ ਸਾਜ਼ਿਸ਼ ਸੀਗੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ, ਜਿਸ ਕਾਰਨ ਤੁਸੀਂ ਸਾਰੇ ਇਹ ਗੱਲ ਦੇ ਵਿੱਚ ਸਵਾਲੀਆ ਨਿਸ਼ਾਨ ਚੁੱਕਦੇ ਹੋ ਕਿ ਹਲਕੇ ਦਾਖੇ ਜਾਂ ਹੋਰ ਕਿਤੇ ਇੰਨੀ ਪੋਲਿੰਗ ਘੱਟ ਕਿਉਂ ਹੋਈ ਆ। ਇਹ ਇਕੱਲਾ ਹਲਕੇ ਦਾਖੇ ਦਾ ਨਹੀਂ, ਇਹ ਪੰਜਾਬ ਦਾ ਹੀ ਹਾਲ ਆ। ਸਾਰੇ ਪਾਸਿਓਂ ਸਾਨੂੰ ਵੀ ਫੋਨ ਕਾਲਾਂ ਆਈਆਂ ਨੇ। ਇਹ ਇਹਨਾਂ ਨੇ ਇੱਕ ਪਲੈਨਿੰਗ ਤਹਿਤ, ਅੱਗੇ ਦੇਖੋ ਬੂਥ ਕੈਪਚਰਿੰਗ ਦੇ ਵਿੱਚ ਬੰਦੇ ਲਿਜਾਣੇ ਪੈਂਦੇ ਸੀ, ਪੁਲਿਸ ਦਾ ਜ਼ੋਰ ਵਰਤਣਾ ਪੈਂਦਾ ਸੀ। ਆ ਟੈਕਨੀਕਲ ਬੂਥ ਕੈਪਚਰਿੰਗ ਜਿਹੜੀ ਸਟਾਫ ਰਾਹੀਂ ਤੇ ਲਿਸਟਾਂ ਰਾਹੀਂ ਜਿਹੜੀ ਇਹਦੀ ਕਰਦੀ, ਇਸ ਦੀ ਅਸੀਂ ਸਖਤ ਨਿੰਦਾ ਕਰਦੇ ਹਾਂ। ਮਾਣਯੋਗ ਹਾਈ ਕੋਰਟ ਅਸੀਂ ਆਹ ਲਿਸਟਾਂ ਲੈ ਕੇ ਜਾਵਾਂਗੇ ਤੇ ਅਸੀਂ ਉਹਨਾਂ ਨੂੰ ਪੁੱਛਾਂਗੇ ਕਿ ਇੱਕੋ ਰਾਤ ਦੇ ਵਿੱਚ ਇਹ ਵੋਟਾਂ ਕਿਉਂ ਕੱਟੀਆਂ ਗਈਆਂ। ਦੂਜਾ, ਜਿਹੜਾ ਨੌਜਵਾਨਾਂ ਦੀਆਂ ਨਵੀਆਂ ਵੋਟਾਂ ਬਣੀਆਂ, ਬਹੁਤ ਨੌਜਵਾਨ ਉਤਸ਼ਾਹਿਤ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਵਾਰ ਵੋਟ ਪਾਉਣ ਦੀ, ਨੌਜਵਾਨਾਂ ਨੇ ਮਨ ਬਣਾਇਆ ਸੀ। ਜਿਨ੍ਹਾਂ ਦੀ ਪਹਿਲੀ ਵਾਰ ਵੋਟ ਬਣੀ ਆ, ਉਹਨਾਂ ਦੇ ਵੋਟਰ ਕਾਰਡ ਘਰਾਂ ਦੇ ਵਿੱਚ ਆ ਗਏ, ਪਰ ਉਹਨਾਂ ਦੇ ਨਾਮ ਲਿਸਟਾਂ ਵਿੱਚ ਮੌਜੂਦ ਨਹੀਂ। ਹਰ ਇੱਕ ਪਿੰਡ ਦੀ ਇਹ ਕਹਾਣੀ ਆ, ਹਰ ਇੱਕ ਪਿੰਡ ਦੀ। ਬਾਕੀ ਸਰਦਾਰ ਚੰਦ ਸਿੰਘ ਡੱਲਾ ਤੁਹਾਨੂੰ ਸੰਬੋਧਨ ਕਰਨਗੇ।